Narinder kaur Vichara di kitab ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਤੁਹਾਨੂੰ ਮੈਂ verka ਵਿੱਚ ਅੰਕਲ ਜੋ ਕੰਮ ਕਰ ਰਹੇ, ਉਹਨਾਂ ਬਾਰੇ ਉਹਨਾਂ ਨੂੰ ਮਿਲਾ ਰਹੀ ਹਾਂ। ਆਜੋ ਜੀ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਹਾਂਜੀ, ਤੁਹਾਨੂੰ ਇੱਥੇ ਆਪਣਾ ਨਾਮ ਦੱਸਿਓ ਪਹਿਲਾਂ।
ਜਗਤਾਰ ਸਿੰਘ।
ਹਾਂਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਮੈਨੂੰ ਹੋ ਗਿਆ ਬਾਰਾਂ ਸਾਲ।
ਤੇ ਤੁਹਾਨੂੰ ਇੱਥੇ ਕਿੰਨੀਆਂ ਕੁ ਸੁੱਖ ਸਹੂਲਤਾਂ ਮਿਲੀਆਂ?
ਹਾਂ, ਸਹੂਲਤਾਂ ਬਹੁਤ ਆ ਸਾਨੂੰ।
ਨਹੀਂ, ਫਿਰ ਵੀ ਤੁਹਾਨੂੰ ਜਿੱਦਾਂ ਇੰਨੀ ਏਜ ਹੋ ਗਿਆ, ਉਹਨਾਂ ਨੇ verka ਵਾਲਿਆਂ ਨੇ ਕੋਈ ਤੁਹਾਨੂੰ ਕੋਈ ਹੈਲਪ ਕੀਤੀ?
ਨਹੀਂ ਦਿੱਤਾ ਕੋਈ।
ਤੇ ਤੁਹਾਡੀ ਕਿੰਨੀ ਤੋਂ ਕਿੰਨੀ ਤਨਖਾਹ ਦਿੰਦੇ ਤੁਹਾਨੂੰ?
ਜੇ ਦਿੰਦੇ ਆ ਤਾਂ ਫਿਰ ਉਹ ਪੈਸੇ ਲੈਂਦੇ ਸਾਤੋਂ।
ਅੱਛਾ, ਠੀਕ ਆ। ਤੇ ਜਿੱਦਾਂ ਹੁਣ ਤੁਸੀਂ ਕਾਹਤੇ ਆਉਂਦੇ, ਤੁਹਾਡੇ ਕੋਲ ਸਾਧਨ ਕੀ ਆ?
ਸਾਈਕਲ ਸਾਈਕਲ।
ਤੇ ਸਵੇਰੇ ਤੁਸੀਂ ਕਿੰਨੇ ਵਜੇ ਆਉਂਦੇ ਇੱਥੇ?
ਇੱਥੇ ਮੈਂ ਆਉਣਾ ਸਾਢੇ ਪੰਜ ਵਜੇ।
ਤੇ ਤੁਹਾਡੇ 'ਚ ਇੰਨੀ ਹਿੰਮਤ ਆ ਨਾ, ਜਜ਼ਬਾ, ਅਸੀਂ ਬਹੁਤ ਮਾਣ ਕਰਦੇ ਹਾਂ ਕਿ ਤੁਸੀਂ ਸਾਡੇ ਬਜ਼ੁਰਗ ਆ ਨਾ, ਤੇ ਅਸੀਂ ਚਾਹੁੰਦੇ ਹਾਂ ਵੀ ਤੁਹਾਨੂੰ ਸਹੂਲਤ ਮਿਲੇ।
ਲੱਤਾਂ ਤੁਰਦੀਆਂ ਨੇ ਮੇਰੀਆਂ।
ਹਨਾ, ਤੇ ਬੜੇ ਔਖੇ ਹੋ ਕੇ ਸਾਡੇ ਅੰਕਲ ਜੀ ਕੰਮ ਕਰਦੇ ਆ, ਠੀਕ ਆ। ਵੀ ਤੁਸੀਂ verka ਵਾਲੇ, ਤੁਹਾਨੂੰ ਇਹ ਹੋਣਾ ਚਾਹੀਦਾ। ਕਿੰਨੀ ਏਜ ਅੰਕਲ ਜੀ ਤੁਹਾਡੀ?
ਮੇਰੀ ਪਝੱਤਰ ਸਾਲ ਦੀ।
ਦੇਖ ਲਓ ਜੀ, ਇੰਨੀ ਉਮਰ ਦੇ ਹੋਣ ਦੇ ਨਾਤੇ ਵੀ ਇੰਨਾ ਜਜ਼ਬਾ, ਅੱਜ ਦੇ ਬਜ਼ੁਰਗ ਹਨਾ ਇੰਨੀ ਹਿੰਮਤ ਰੱਖਦੇ। ਸਾਡੇ ਬੱਚੇ ਸਵੇਰ ਨੂੰ ਉਸ ਟਾਈਮ ਉੱਠਦੇ ਨਹੀਂ ਜਿਸ ਟਾਈਮ ਅੰਕਲ ਜੀ ਇੱਥੇ ਆਉਂਦੇ ਆ verka 'ਚ, ਠੀਕ ਆ। ਇਹਨਾਂ ਨੇ ਕਿੰਨੇ ਕਿੰਨੇ ਸਾਲਾਂ ਤੋਂ ਅੰਕਲ ਜੀ ਇਹ ਬੰਦ ਸੀ?
ਇਹ ਮੈਂ ਕਿਹਾ ਦਸ ਸਾਲ ਬੰਦ ਰਹੀ ਹਾਂ।
ਹਾਂਜੀ, ਤੁਸੀਂ ਇਹ ਫਿਰ ਹਾਂਜੀ
ਇਹ ਬਾਅਦ ਚਲਾਈ ਜਾਂਦਾ ਸੀ ਸਾਡੇ ਬਾਅਦ।
ਇਹ ਬੰਦ ਹੋਣ ਦੇ ਨਾਤੇ ਵੀ ਅੰਕਲ ਹੁਣਾਂ ਨੇ ਦੇਖੋ ਇੱਥੇ ਕਿੰਨੀ ਰੌਣਕ ਲਾਈ ਆ। ਹਾਂਜੀ, ਤੁਸੀਂ ਅੰਕਲ ਦੱਸੋ ਇਹਨਾਂ ਬਾਰੇ, ਅੰਕਲ ਹੁਣਾਂ ਬਾਰੇ ਵਿਚਾਰ ਦੱਸੋ।
ਅੱਛਾ, ਵਿਚਾਰ ਇਹ ਹੈ ਕਿ ਬ- ਬੁੱਢੇ ਬੰਦੇ ਆ, ਲੱਤਾਂ ਤੁ- ਤੁਰੀਆਂ ਨਹੀਂ ਜਾਂਦੀਆਂ ਅਤੇ ਬੜੇ ਮੁਸ਼ਕਿਲ ਹੋ ਜਾਂਦਾ ਇਹਨਾਂ ਨੂੰ ਆਉਣਾ ਜਾਣਾ।
ਹਾਂਜੀ। ਹਾਂਜੀ, ਠੀਕ ਹੈ। ਹਾਂਜੀ।
ਅਤੇ ਦੋ ਡੰਡਿਆਂ ਨਾਲ ਤੁਰਦੇ ਆ ਇਹ।
ਠੀਕ ਹੈ, ਹਾਂਜੀ ਜੀ।
ਅਤੇ ਬੜੀ ਮੁਸ਼ਕਿਲ ਹੋਈ ਆ ਘਰ ਦੇ ਵਿੱਚ, ਮਤਲਬ ਨਾ ਕੰਮ ਕਾਰ ਕੋਈ ਕਰ ਸਕਦੇ, ਨਾ ਹੋਰ ਕੋਈ ਕਰ ਸਕਦੇ ਆ।
ਹਾਂਜੀ। ਹਾਂਜੀ।
ਅਤੇ ਇਸ ਕਰਕੇ ਨਾ ਇੱਥੇ ਪੱਖਾ ਆ, ਪੱਖਾ ਵੀ ਹੈ ਨਹੀਂ ਗਾ ਇੱਥੇ, ਅਤੇ ਇੱਥੇ ਬਿਜਲੀ ਵੀ ਆਉਂਦੀ ਆ ਟਾਈਮ ਸਿਰ, ਨਹੀਂ ਆਉਂਦੀ।
ਜੀ ਹਾਂਜੀ। ਠੀਕ ਹੈ। ਜੀ ਹਾਂਜੀ।
ਅਤੇ ਇਸ ਕਰਕੇ ਇਹਦਾ ਬ- ਬੜਾ ਮੁਸ਼ਕਿਲ ਹੁੰਦਾ ਵਿਚਾਰੇ ਦਾ, ਬੁੱਢਾ ਬੰਦਾ ਆ।
ਤੇ ਅੰਕਲ ਹੁਣਾਂ ਦੇ ਸਾਧਨ ਦੀ ਕੀ ਤੁਸੀਂ ਡਿਮਾਂਡ ਕਰਦੇ ਹੋ?
ਸਾਧਨ ਇਹ ਆ ਵੀ ਇਹਨਾਂ ਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਏ ਜਿਹੜੀ ਸਰਕਾਰ ਦੇ ਮਨ- ਮਨਜ਼ੂਰ ਹੁੰਦੀ ਆ, ਕੁਛ ਕੁਛ ਪੈਸਾ ਪੂਸਾ ਦਿੱਤਾ ਜਾਏ।
ਹਾਂਜੀ, ਠੀਕ ਹੈ। ਤੇ ਅੰਕਲ ਹੁਣਾਂ ਦੀ ਸੈਲਰੀ ਕਿੰਨੀ ਕੁ ਆ?
ਹਾਂ ਹਾਂ
ਤਨਖਾਹ ਵਧਣੀ ਚਾਹੀਦੀ ਇਹਨਾਂ ਦੀ ਇੱਥੇ।
ਹਾਂ, ਤਨਖਾਹ ਵਧਣੀ ਚਾਹੀਦੀ ਹੈ।
Thank you ਤੁਹਾਡਾ। ਹਾਂਜੀ ਹਾਂਜੀ ਭਾਜੀ, ਤੁਸੀਂ ਦੱਸੋ ਅੰਕਲ ਬਾਰੇ ਵਿਚਾਰ ਆਪਣੇ ਦੱਸੋ। ਆਹ ਲਓ, ਫੜੋ, ਫੜ ਲਓ, ਕੋਈ ਨਹੀਂ।
ਦੇਖੋ, ਇਹ ਸੁਸਾਇਟੀ ਹੈ, ਦੋ ਚਾਰ ਪਿੰਡ ਦੁੱਧ ਪਾਉਣ ਆਉਂਦੇ ਸੀਗੇ, ਗੌਰਮੈਂਟ ਨੂੰ ਵੀ ਥੋੜ੍ਹੀ ਜਿਹੀ ਉਹਦੀ ਕੁਛ ਫੈਸਿਲਿਟੀ ਸੀ, ਕੁਛ ਬਾਕੀ ਜਿਹੜੇ ਦੁੱਧ ਪਾਉਣ ਆਉਂਦੇ ਸੀਗੇ ਉਹਨਾਂ ਨੂੰ ਵੀ ਰੁਜ਼ਗਾਰ ਉਹਨਾਂ ਦਾ ਮਿਲਦਾ ਸੀਗਾ। ਲੇਕਿਨ ਕੁਛ ਕਮੀਆਂ ਕਾਰਨ ਲਾ ਲਓ, ਘਾਟਾ ਪਿਆ ਉਸ ਗੱਲ ਦਾ। ਇਹ ਸਿਆਣੇ ਬੰਦੇ ਆ, ਬ- ਬਜ਼ੁਰਗ ਆ, ਉਹਨਾਂ ਨੇ ਫਿਰ ਵੀ ਰਿਸਪੋਂਸੀਬਿਲਟੀ ਇਸ ਗੱਲ ਦੀ ਸਮਝੀ ਹੈ ਤੇ ਚਲੋ ਚਲ ਚਲਾਈ ਜਾਂਦੇ ਮਾੜਾ ਪਤਲਾ। ਪਰ ਲੇਕਿਨ ਗੱਲ ਇਹ ਨਾ ਵੀ ਗੌਰਮੈਂਟ ਨੂੰ ਵੀ ਇੰਨੀ ਗੱਲ ਚਾਹੀਦੀ ਹੈ, ਜਾਂ ਕੋਈ ਵੀ ਇਹਨਾਂ ਦੇ ਉੱਪਰ ਅਫਸਰ ਆ ਇਹਨਾਂ ਦੇ ਮਹਿਕਮੇ ਦੇ ਵਿੱਚ, ਉਹਨਾਂ ਨੂੰ ਵੀ ਇਸ ਗੱਲ ਦੀ ਜ਼ਿੰਮੇਵਾਰੀ ਬਣਦੀ ਆ ਵੀ ਯਾਰ ਇਹਨਾਂ ਨੂੰ ਵੀ ਕੁਛ ਨਾ ਕੁਛ ਕੋਈ ਕੋਈ ਤਨਖਾਹ ਵਗੈਰਾ ਜਾਂ ਕੁਛ ਨਾ ਕੁਛ ਇਹਨਾਂ ਨੂੰ ਦਿੱਤਾ ਜਾਵੇ। ਕੋਈ ਦਿਨ ਰਾਤ ਤੜਕੇ ਉੱਠ ਕੇ ਪੰਜ ਵਜੇ ਉੱਠ ਕੇ ਵਿਚਾਰੇ ਸਾਈਕਲਾਂ ਦੇ ਉੱਪਰ ਉੱਠ ਕੇ ਆ ਕੇ ਖੋਲ੍ਹਦੇ ਆ ਉਹ ਆਪਣੇ ਉਹ ਜਿੱਥੇ ਸਰਕਾਰੀ ਬ- ਬਣਾਇਆ ਆਪਣੇ ਦੁ- ਦੁੱਧ ਉਤਪਾਦਕ ਵਾਲੀ। ਅਤੇ ਇਹ ਇਹ ਤਾਂ ਬਿਲਕੁਲ ਹੀ ਅਨਜਸਟਿਕ ਅਨਜਸਟਿਕ। ਤੁਸੀਂ ਸਮਝਦੇ ਇਸ ਗੱਲ ਨੂੰ ਵੀ ਇਹ ਇਨਸਾਫ ਵਾਲੀ ਗੱਲ ਥੋੜ੍ਹੀ ਹੈਗੀ ਹੈ, ਕੋਈ ਨਾ ਪਬਲਿਕ ਨੂੰ ਫਾਇਦਾ, ਨਾ ਜਿਹੜਾ ਵਿਚਾਰਾ ਅੱਧੀ ਰਾਤੀ ਉੱਠ ਕੇ ਆਉਂਦਾ ਜਾਂ ਕਿੱਦਾਂ ਉਹ ਤੜਕੇ ਪੰਜ ਵਜੇ ਚਾਰ ਵਜੇ ਉੱਠ ਕੇ ਅਸੀਂ ਆਪ ਖੁਦ ਦੇਖਦੇ ਹਾਂ। ਕੁਛ ਨਾ ਕੁਛ ਤਾਂ ਜਿਹੜੀ ਉੱਪਰ ਇਹਨਾਂ ਇਹਨਾਂ ਦੇ ਇਹਨਾਂ ਦੇ ਉੱਪਰ ਬੈਠੇ ਹੀ ਆ ਉਹ ਮ- ਮੁਲਾਜ਼ਮ ਜਿਹੜੀ ਵੀ ਗੌਰਮੈਂਟ ਬੈਠੀ ਆ ਜਾਂ ਕੋਈ ਵੀ ਹੋਵੇ, ਅਸੀਂ ਇਹ ਨਹੀਂ ਕਹਿ ਰਹੇ ਵੀ ਕੋਈ ਵੀ ਹੋਵੇ, ਲੇਕਿਨ ਉਹਨਾਂ ਦਾ ਫਰਜ਼ ਬਣਦਾ ਹੀ ਹੈ ਵੀ ਇਹਨਾਂ ਨੂੰ ਵੀ ਕੋਈ ਸਹੂਲਤ ਹੋਵੇ ਜਾਂ ਪਬਲਿਕ ਨੂੰ ਵੀ ਹੋਵੇ। ਜਾਂ ਟੁੱਟੇ ਰਸਤੇ, ਸਾਰੀਆਂ ਸੜਕਾਂ ਟੁੱਟੀਆਂ, ਉਹ ਵਿਚਾਰੇ ਸਿਆਣੇ ਬਿਆਣੇ ਬੰਦੇ ਉਹ ਲੰਘ ਕੇ ਆਉਂਦੇ, ਬੜੀ ਡਿਫੀਕਲਟ ਨਾਲ ਆਉਂਦੇ ਉਹ। ਫਿਰ ਉਹ ਦ- ਦੁੱਧ ਇਕੱਠਾ ਕਰਕੇ ਫਿਰ ਉਹ ਉਹ ਤੁਹਾਡੀ ਗੱਡੀ ਦੇ ਵਿੱਚ ਪਾ ਕੇ ਉਹ ਭੇਜਦੇ, ਉਹ ਬੋਲਦੇ ਜਿੰਨਾ ਵੀ ਹੋ ਗਿਆ। ਪਿੰਡਾਂ ਵਿੱਚ ਬਹੁਤ ਸਾਰੇ ਬੰਦੇ ਤਾਂ ਉਹ ਬ- ਦੁੱਧ ਪਾਉਣ ਹੀ ਨਹੀਂ ਆਉਂਦੇ। ਉਹ ਇਸ ਕਰਕੇ ਨਹੀਂ ਪਾਉਣ ਆਉਂਦੇ ਵੀ ਸੜਕਾਂ ਟੁੱਟੀਆਂ, ਗੋਡੇ ਗੋਡੇ ਪਾਣੀ ਚੜ੍ਹਿਆ ਹੁੰਦਾ ਬ- ਗਲੀਆਂ ਦੇ ਵਿੱਚ, ਤਾਂ ਕਿੱਦਾਂ ਲੈ ਕੇ ਆਉਣ ਜਨਾਨੀਆਂ ਜਾਂ ਜੈਂਟਸ? ਅਗਲੇ ਉੱਥੇ ਹੀ ਵ- ਵੰਡ ਵੁੰਡ ਦਿੰਦੇ ਆਪੇ ਹੀ, ਬ- ਬ- ਪਿੰਡਾਂ ਦੇ ਵਿੱਚ ਹੀ ਸਪਲਾਈ ਕਰ ਲੈਂਦੇ ਆ। ਉੱਥੇ ਸਰਕਾਰੀ ਬੈ ਉਹ ਆਪਣੇ ਇਹਦੇ ਵਿੱਚ ਕੀ ਆਊਗਾ verka ਦੇ ਵਿੱਚ, ਦੁ- ਦੁੱਧ ਵਿੱਚ? ਇਸ ਕਰਕੇ ਮੇਰੀ ਰਿਕੁਐਸਟ ਹੈ ਇਹ, ਇਸ ਗੱਲ ਨੂੰ ਤੁਸੀਂ ਥੋੜ੍ਹਾ ਡੀਪਲੀ ਲਓ। ਇਹਨਾਂ ਨੂੰ ਵੀ ਕੁਛ ਨਾ ਕੁਛ ਕੋਈ ਸਹੂਲਤ ਹੋਣੀ ਚਾਹੀਦੀ ਹੈ। ਇਹ ਗੱਲ ਥੋੜ੍ਹੀ ਹੈ ਕੋਈ ਹੈਗੀ ਵੀ ਇਹਨੂੰ ਗ- ਗਾਂਹ ਵਧਾਉਣਾ ਜਾਂ ਪਿੱਛੇ ਨੂੰ ਬਿਲਕੁਲ ਹੀ ਬੰਦ ਹੋ ਜਾਊਗਾ ਕੰਮ ਇਹ। ਬੱਚਿਆਂ ਦੇ ਸਕੂਲ ਦੇਖ ਲਓ ਜਾ ਕੇ ਨਾ, ਉੱਥੇ ਕੋਈ ਲਾਈਟ ਨਹੀਂ, ਕੋਈ ਹੋਰ ਨਹੀਂ, ਕੋਈ ਕੋਈ ਹੋਰ ਨਹੀਂ, ਬੜੇ ਡਿਫੀਕਲਟ ਨਾਲ ਬ- ਬੱਚੇ ਪੜ੍ਹ ਕੇ ਜਾਂਦੇ। ਕਿੱਦਾਂ ਜਾਣਗੇ? ਵੀਹ ਵੀਹ ਕਿੱਲੋ ਬੱਚੇ ਦਾ ਭਾਰ ਹੈ, ਵੀਹ ਕਿੱਲੋ ਬੱਚਿਆਂ ਦੇ ਬ- ਬਸਤਿਆਂ ਦਾ ਭਾਰ ਹੈ। ਬਿਲਕੁਲ ਹੀ ਬ- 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 ਪਿੱਛੇ ਨੂੰ ਗੱਲ ਲੈ ਕੇ ਬ- ਤੁਰੇ ਆ, ਉਹਨੂੰ ਉਹ ਬ- ਬ- ਵਧਾਓ ਤੇ ਇਸ ਗੱਲ ਨੂੰ।
ਮੈਂ ਨਾ ਨੱਬੇ ਦੇ
ਅੰਕਲ ਜੀ, ਤੁਸੀਂ ਦੱਸੋ ਇਹਨਾਂ ਬਾਰੇ ਵਿਚਾਰ, ਤੁਸੀਂ ਵੀ ਇੱਥੇ ਬੈਠਦੇ ਆ ਨਾ, ਕੀ ਤੁਸੀਂ ਚਾਹੁੰਦੇ ਆ ਵੀ ਅਸੀਂ ਚਾਹੁੰਦੇ ਆ ਵੀ ਅੰਕਲ ਹੁਣਾਂ ਨੂੰ ਕੋਈ ਵਿੱਕੀ ਦਿੱਤੀ ਜਾਵੇ, ਇਹਨਾਂ ਦਾ ਬੇਟਾ ਹੈ, ਉਹਨਾਂ ਨੂੰ ਵੀ ਇਹਨਾਂ ਵੱਲੋਂ ਕੋਈ ਸਹੂਲਤ ਮਿਲਣੀ ਚਾਹੀਦੀ ਨਾ verka ਵੱਲੋਂ, ਫਿਰ ਵੀ
ਬਾਰਾਂ ਬੰਦਾ।
ਮਿਲਣੀ ਚਾਹੀਦੀ।
ਬੜੀ ਹਿੰਮਤ ਆ। ਤੁਸੀਂ ਹਾਂਜੀ ਦੱਸੋ।
ਹਾਂਜੀ ਹਾਂਜੀ, ਬੜਾ ਬੜੀ ਮਿਹਨਤ ਹਿੰਮਤ ਨਾਲ ਬੰਦਾ ਬਜ਼ੁਰਗ ਸਿਆਣਾ ਹੈਂਡੀਕੈਪਟ ਆ, ਬੜੀ ਹਿੰਮਤ ਨਾਲ ਫੇਰ ਵੀ ਕੰਮ ਚਲਾਈ ਜਾਂਦਾ ਜੀ। ਇਹ ਸਰਕਾਰ ਦੀ ਕੋਈ ਸਹੂਲਤ ਨਹੀਂ ਇੱਥੇ, ਕੋਈ ਪੱਖਾ ਨਹੀਂ, ਗਰਮੀ ਆ ਬਹੁਤ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਇੱਥੇ, ਕੋਈ ਨਾ ਰਹਿਣ ਜਿਹੜੀ ਜਿਹੜੀ ਜਗ੍ਹਾ ਉਹ ਵੀ ਕੰਮ ਦੀ ਨਹੀਂ, ਕੋਈ ਵਧੀਆ ਨਹੀਂ। ਫੇਰ ਵੀ ਇੱਥੇ ਖੁਰਾਕ ਵੇਚਦੇ ਆ verka ਦੀ, ਦੁੱਧ ਪਾਉਂਦੇ ਆ, ਦੁੱਧ ਦਿੰਦੇ ਲੈ ਕੇ ਲੋਕਾਂ ਕੋਲ ਸਪਲਾਈ ਅਗਾਂਹ ਭੇਜਦੇ ਆ। ਬੜੀ ਜਾਣੀ ਕਿ ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰਦੇ ਆ, ਪਰ ਸਹੂਲਤ ਕੋਈ ਨਹੀਂ। ਉਹ ਹੈਂਡੀਕੈਪਟ ਆ ਵਿਚਾਰਾ, ਫੇਰ ਵੀ ਕੰਮ ਚਲਾਈ ਜਾਂਦਾ ਜੀ। ਬਸ ਆਹੀ ਆ ਵੀ, ਪਰ ਸਹੂਲਤ ਚਾਹੀਦੀ ਬੰਦੇ ਨੂੰ, ਜਿਹੜਾ ਕੋਈ ਕੰਮ ਕਰਦਾ ਬੰਦਾ, ਉਹਨੂੰ ਉਹਦੇ ਰੁਜ਼ਗਾਰ, ਉਹਦੇ ਖਾਣ ਪੀਣ, ਉਹ ਰਹਿਣ ਸਹਿਣ, ਉਹਦਾ ਕੋਈ ਉਹਨੂੰ ਕੰਮ ਚਲਾਉਣ ਲਈ ਕੰਮ ਉਹਨੂੰ ਚਾਹੀਦੀ ਵੀ ਮੂਹਰੇ ਕੋਈ ਆਮਦਨ ਮਾੜੀ ਮੋਟੀ ਹੋਵੇ। ਇਹੋ ਚਾਹੁੰਦੇ ਅਸੀਂ ਬਸ।
ਹਾਂਜੀ, ਸਤਿ ਸ਼੍ਰੀ ਅੰਕਲ ਜੀ ਕਾਫੀ ਟਾਈਮ ਤੋਂ ਇਹਨਾਂ ਨੂੰ ਵੀ ਬਹੁਤ ਮਾਣ ਆ ਇਹਨਾਂ ਤੇ, ਇਹ ਵੀ ਆਪਣੇ ਵਿਚਾਰ ਦੱਸਣਗੇ।
ਬਸ ਠੀਕ ਆ ਹੁਣ।
ਹਾਂਜੀ।
ਵਿਚਾਰ ਠੀਕ ਆ। ਆਪਣੇ ਨਾਂ ਤੇ ਇੱਥੇ ਪਾਣੀ ਦਾ ਕੋਈ ਬੰਦੋਬਸਤ ਆ, ਭਾਂਡੇ ਭੁੰਡੇ ਧੋਣ ਦਾ ਜਾਂ ਹੋਰ, ਇਹ ਵੀ ਹੋਣਾ ਚਾਹੀਦਾ।
ਜੀ ਹਾਂਜੀ। ਹਾਂਜੀ।
ਅਤੇ ਬਾਕੀ ਰੋਡ ਦਾ ਵੀ, ਜਦੋਂ ਮੀਂਹ ਪਾਣੀ ਪੈ ਜਾਵੇ ਤਾਂ ਹੁਣ ਦਿੱਕਤ ਬਹੁਤ ਦਿੱਕਤ ਆਉਂਦੀ ਆ।
ਪ੍ਰੋਬਲਮ ਹੁੰਦੀ। ਹਾਂਜੀ।
ਇਹ ਵੀ ਸਹੂਲਤ ਹੋਣੀ ਚਾਹੀਦੀ ਬੜੇ ਰੋਡ ਦੀ।
ਅਸੀਂ ਚਾਹੁੰਦੇ ਹਾਂ ਅੰਕਲ ਹੁਣਾਂ ਨੂੰ ਸਨਮਾਨ ਵੀ ਕੀਤਾ ਜਾਵੇ verka ਵੱਲੋਂ। ਠੀਕ ਆ। ਹਾਂਜੀ ਅੰਕਲ, ਤੁਸੀਂ ਦੱਸੋ ਆਪਣਾ।
ਹਾਂਜੀ।
ਹਾਂਜੀ, ਬੋਲੋ ਤੁਸੀਂ।
ਸਾਡੀ ਸੜਕ ਬਣਨੀ ਚਾਹੀਦੀ ਹੈ ਇੱਥੇ, ਪਾਣੀ ਦਾ ਬੰਦੋਬਸਤ ਹੈ ਨਹੀਂ ਕੋਈ ਵੀ, ਨਾ ਪੱਖਾ ਹੀ ਆ ਨਾ ਕੁਛ ਹੋਰ ਆ ਬਸ।
ਹਾਂਜੀ। ਠੀਕ ਹੈ।
ਤੁਰ ਕੇ ਸਵੇਰੇ ਬੜਾ ਔਖੇ ਆਉਣਾ ਪੈਂਦਾ, ਦੋ ਡੰਡਿਆਂ ਨਾਲ ਤੁਰਨਾ।
ਹਾਂਜੀ।
ਦੇਖੋ, verka ਇੱਦਾਂ ਦੀ ਕੰਪਨੀ ਆ ਹਾਈ ਫਾਈ, ਬਾਹਰਲੇ ਮੁਲਕਾਂ ਤੱਕ ਉਹਨਾਂ ਦੀ ਸਪਲਾਈ ਜਾਂਦੀ ਹੈ। ਜਿੱਥੇ ਮੁਲਾਜ਼ਮ ਕੰਮ ਕਰ ਰਹੇ ਆ ਉਹਦੇ ਬਾਰੇ ਕੋਈ ਕੇਅਰ ਨਹੀਂ। ਜਿਨ੍ਹਾਂ ਨੇ ਇੰਨੀ ਡਿਫੀਕਲਟ ਦੇ ਨਾਲ ਇੰਨੀਆਂ ਸੜਕਾਂ ਟੁੱਟੀਆਂ ਪਈਆਂ, ਜਿੱਥੇ ਤੁਹਾਡਾ ਪਲਾਂਟ ਹੈ ਸਾਡੇ pind ਕਲੋਏ ਵਿੱਚ, ਉੱਥੇ ਆ ਕੇ ਕਿਸੇ ਵੇਲੇ ਝਾਤੀ ਤੁਸੀਂ ਮਾਰ ਕੇ ਦੇਖੋ ਵੀ ਕੀ ਹਾਲਤ ਹੈ, ਉੱਥੋਂ ਲੰਘ ਨਹੀਂ ਹੁੰਦਾ। ਉਹ ਵਿਚਾਰੇ ਇੱਕ ਓਲਡ ਬੰਦੇ ਆ, ਉਹ ਲੰਘ ਕੇ ਆ ਕੇ ਦੁੱਧ ਇਕੱਠਾ ਕਰਕੇ ਜਿੰਨਾ ਵੀ ਇਕੱਠਾ ਹੁੰਦਾ ਉਹ ਤੁਹਾਨੂੰ ਸਪਲਾਈ ਕਰਦੇ। ਚਲੋ ਸਾਡਾ ਆਪਣਾ ਇੰਡੀਆ ਹੀ ਆ, ਅਕਸਰ ਤੁਸੀਂ ਬਾਹਰ ਇੰਨੀ ਸਪਲਾਈ ਕਰਦੇ ਤਾਂ ਕਮ ਸੇ ਕਮ ਇਹਨਾਂ ਦਾ ਵੀ ਤਾਂ ਕੁਛ ਨਾ ਕੁਛ ਸੋਚਣਾ ਦੇਖਣਾ ਚਾਹੀਦਾ ਹੈ ਨਾ। ਇਹਦੇ ਵਿੱਚ ਇਹਦੇ ਵਿੱਚ ਗੁੱਸੇ ਵਾਲੀ ਤੁਸੀਂ ਗੱਲ ਕਹੋ ਫਲਾਣੇ ਬੰਦੇ ਨੇ ਆਹ ਗੱਲ ਕੀਤੀ, ਬਿਲਕੁਲ ਰੋਂਗ ਗੱਲ ਹੈ। ਕਮ ਸੇ ਕਮ ਤੁਹਾਡੀ ਕੰਪਨੀ ਐਡੀ ਵਧੀਆ, ਬਾਹਰਲੇ ਮੁਲਕਾਂ 'ਚ ਸਾਰੀ ਸਪਲਾਈ ਜਾ ਰਹੀ ਹੈ, ਕਮ ਸੇ ਕਮ ਪਿੱਛੇ ਵੀ ਥੋੜ੍ਹਾ ਜਿਹਾ ਥੱਲੇ ਨੂੰ ਵੀ ਦੇਖੋ ਮਾੜਾ ਜਿਹਾ। ਸਾਡੀ ਰਿਕੁਐਸਟ ਇਹ ਹੈ, ਅਸੀਂ ਪਿੰਡ ਦੇ, ਮੈਂ ਸਾਬਕਾ ਪੰਚਾਇਤ ਮੈਂਬਰ ਬੋਲ ਰਿਹਾ, ਤੁਹਾਡਾ ਫਰਜ਼ ਬਣਦਾ ਹੈ ਵੀ ਕਮ ਸੇ ਕਮ ਗੇੜਾ ਮਾਰੋ, ਤੁਹਾਡੀ ਵੀ ਰਿਸਪੋਂਸਿਬਿਲਟੀ ਹੈ। ਅਕਸਰ ਤੁਸੀਂ ਪਿੰਡਾਂ ਦਾ ਦੁੱਧ ਇਕੱਠਾ ਕਰਕੇ ਜਗ੍ਹਾ ਦੇਖ ਲਓ ਤੁਸੀਂ, ਅਸੀਂ ਜਗ੍ਹਾ ਤੁਹਾਨੂੰ ਕਰ ਦਿੰਦੇ ਹਾਂ, ਔਨਲਾਈਨ ਕਰ ਦਿੰਦੇ ਹਾਂ ਅਸੀਂ।
ਆਹ ਆਹ ਜਗ੍ਹਾ ਦਿਖਾ ਦਿਓ ਕਿੱਦਾਂ ਦੀ, ਹਾਂ, ਨੱਕ ਮਾਰ ਕੇ ਦਿਖਾ ਦਿਓ।
ਨਾ ਇੱਥੇ ਕੋਈ ਲਾਈਟ ਹੈ, ਨਾ ਕੋਈ ਵਾਟਰ ਸਪਲਾਈ ਹੈ। ਜੇ ਕੋਈ ਇੱਦਾਂ ਦੀ ਗਰਮੀ ਵਿੱਚ ਕੋਈ ਆ ਜਾਵੇ ਕੋਈ ਕਸਟਮਰ ਦੁੱਧ ਲੈ ਕੇ, ਤਾਂ ਉਹਨੂੰ ਜੇ ਬਾਈ ਚਾਂਸ ਉਹਨੂੰ ਪਿਆਸ ਲੱਗ ਜਾਵੇ ਤਾਂ ਕਿੱਦਾਂ ਕਿੱਥੋਂ ਕਿੱਥੋਂ ਪਿਆ ਉਹਦੀ ਪਿਆਸ ਬੁਝਾਈ ਜਾਊਗੀ? ਇਸ ਕਰਕੇ ਸਾਡੀ ਰਿਕੁਐਸਟ ਹੈ, ਨਾ ਕੋਈ ਲਾਈਟ ਹੈ, ਨਾ ਕੋਈ ਪੱਖਾ ਹੈ, ਨਾ ਹੋਰ।
ਪੱਖਾ ਹੀ ਹੈ ਨਹੀਂ।
ਆਹ ਪੱਖੀਆਂ ਪੱਖੀਆਂ ਝੱਲਣ ਵਾਲੀ ਪੁਰਾਣਾ ਰੀਤੀ ਰਿਵਾਜ ਆ, ਅਤੇ verka ਤਾਂ ਏਡੀ ਫੇਮਸ ਚੀਜ਼ ਹੈ, ਅਤੇ ਵੀ ਉਹਨਾਂ ਉਹਨਾਂ ਦੇ ਹੁੰਦੇ ਹੁੰਦੇ ਵੀ ਤਾਂ ਪੱਖੀਆਂ ਝੱਲੀਆਂ ਜਾਣ ਤਾਂ ਬਹੁਤ ਮਾੜੀ ਗੱਲ ਹੈ। ਅਸੀਂ ਇਸ ਗੱਲ ਨੂੰ ਅੱਛਾ ਨਹੀਂ ਸਮਝਾਂਗੇ ਇਸ ਗੱਲ ਨੂੰ।
ਹਾਂਜੀ, ਮੈਂ ਆਪਣੇ ਵੱਲੋਂ ਇੱਕ ਅੰਕਲ ਜੀ ਨੂੰ ਗਿਫਟ ਦੇਣਾ ਚਾਹੁੰਦੀ ਆ। ਇਸ ਟਾਈਮ ਮੇਰੀ ਕੰਡੀਸ਼ਨ ਇਹ ਆ, ਜਦੋਂ ਮੇਰਾ ਬੇਟਾ ਅੱਗੇ ਵਧੂਗਾ ਹੋਰ ਵੀ ਅਸੀਂ ਵਧੀਆ ਦੇਵਾਂਗੇ। verka ਵੀ ਇਹਨਾਂ ਨੂੰ ਸਨਮਾਨ ਕਰਨ, ਠੀਕ ਆ। Thank you.
ਦੇਖੋ, ਸਾਡੇ ਆਪਣੇ ਸਾਡੇ pind ਦੇ ਆ, ਸਾਡੇ ਕਲੋਜ ਆ, ਸਾਡੇ ਤੋਂ ਬਹੁਤ ਐਲਡਰ ਆ, ਉਹਨਾਂ ਨੇ ਉਹਨਾਂ ਨੇ ਸੇਵਾ ਕੀਤੀ ਆ ਸੁਸਾਇਟੀ ਦੀ, ਉਹਨਾਂ ਨੇ ਉਹਨਾਂ ਦਾ ਸਨਮਾਨ ਕੀਤਾ। ਤੁਹਾਡਾ ਵੀ ਕੁਛ ਨਾ ਕੁਛ ਫਰਜ਼ ਬਣਦਾ ਆ ਵੀ ਇੱਕ ਓਲਡ ਮੈਨ ਬੰਦੇ ਆ, ਉਹਨਾਂ ਨੇ ਇੰਨੀ ਦੇਰ ਤੱਕ ਸੇਵਾ ਕੀਤੀ ਆ, pind ਦੀ ਵੀ ਕੀਤੀ ਆ, ਤੁਹਾਡੀ ਵੀ ਕੀਤੀ ਆ। ਇਸ ਕਰਕੇ ਮੇਰੀ ਰਿਕੁਐਸਟ ਹੈ, ਇਹਨੂੰ ਡੀਪਲੀ ਲਿਓ ਜਰਾ, ਇਹਨੂੰ ਡੀਪਲੀ ਲਓ। ਵਜ੍ਹਾ ਕੀ, ਵਰਲਡ ਫੇਮਸ ਤੱਕ verka, ਤਾਂ ਜੇ ਇੱਥੇ ਸਾਡੇ ਪੰਜਾਬ ਦੇ ਵਿੱਚ verka ਨਾ ਹੋਇਆ ਤਾਂ ਫਿਰ ਕੀ ਫਾਇਦਾ ਹੋਇਆ ਉਸ ਗੱਲ ਦਾ? ਅਕਸਰ ਕਮ ਸੇ ਕਮ ਤੁਸੀਂ ਵੀ ਇਸ ਗੱਲ ਨੂੰ ਸੋਚੋ ਵੀ ਕਿੱਥੇ ਦੀ ਕਿੱਥੇ ਤੱਕ ਦੁਨੀਆ ਪਹੁੰਚ ਗਈ ਹੈ, ਅਤੇ ਤੁਸੀਂ ਵੀ ਇਸ ਗੱਲ ਨੂੰ ਦੇਖੋ, ਥੋੜ੍ਹਾ ਸੋਚੋ ਇਸ ਗੱਲ ਨੂੰ।
ਅੰਕਲ ਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ। ਮੈਂ ਕਿਸੇ ਨੂੰ ਇੱਥੇ ਠੇਸ ਨਹੀਂ ਪਹੁੰਚਾਈ, ਠੀਕ ਆ। ਜੇ ਕਿਸੇ ਨੂੰ ਗਲਤ ਲੱਗੇ ਤਾਂ ਮੈਨੂੰ ਕਮੈਂਟ ਦੇ ਵਿੱਚ ਕਹਿ ਸਕਦੇ, ਠੀਕ ਆ। Thank you uncle ਜੀ ਤੁਹਾਡਾ ਬਹੁਤ ਬਹੁਤ।
Thank you, thank you ਬਹੁਤ।
ਤੇ ਮੈਂ ਕਹਿੰਦੀ ਸਾਡੇ ਬਜ਼ੁਰਗ ਹੁਣ ਇਸ ਟਾਈਮ ਬਹੁਤ ਘੱਟ ਆ, ਕਿਉਂਕਿ ਮੇਰੇ ਘਰ ਬਜ਼ੁਰਗ ਹੈ ਨਹੀਂ। ਮੈਨੂੰ ਇਸ ਚੀਜ਼ ਦੀ ਬਹੁਤ ਹੀ ਕਮੀ ਮਹਿਸੂਸ ਹੁੰਦੀ, ਕਿਉਂਕਿ ਇਹ ਸਾਡੇ ਜਿੰਦੇ ਆ। Thank you ਦੋਸਤੋ ਤੁਹਾਡਾ ਬੋਲਣ ਦਾ। ਹਾਂਜੀ, ਠੀਕ ਆ।